ਵਾ ਤੁਸੀਂ।
ਪੂਰੇ ਪੰਜਾਬ ਛੱਡੋ, ਪੈਨ ਇੰਡੀਆ ਲੋਨ ਆਪਣੇ ਕੋਲ ਅਵੇਲੇਬਲ ਆ।
ਠੀਕ ਹੈ ਜੀ, ਤੁਸੀਂ ਆ ਸਕਦੇ ਹੋ।
ਮਤਲਬ ਪੰਜਾਬ ਤੋਂ ਬਾਹਰ ਦਾ ਵੀ ਕੋਈ ਮੇਰਾ ਵੀਰ ਇੰਟਰਸਟਡ ਹੋਵੇ ਲੈਣ 'ਚ, ਉਹਦੇ ਲਈ ਵੀ ਆਪਾਂ ਫਾਈਨਾਂਸ ਕਰਾ ਦਾਂਗੇ, ਚਾਹੇ ਪ੍ਰਾਈਵੇਟ ਕਾਰ ਲੈਣੀ ਆ, ਚਾਹੇ ਕਮਰਸ਼ੀਅਲ ਕਾਰ ਲੈਣੀ ਕਿਸੇ ਨੇ, ਸਾਰੀਆਂ ਪੈਨ ਇੰਡੀਆ ਲੋਨ।
ਜੀ, ਠੀਕ ਹੈ ਜੀ। ਵੀ ਪੰਜਾਬ ਛੱਡੋ, ਜਿੱਥੋਂ ਮਰਜ਼ੀ ਤੁਸੀਂ ਆ ਸਕਦੇ ਹੋ।
ਕਿਤੋਂ ਦੀ, ਹਾਂ, ਚਾਹੇ ਕਿਸੇ ਪਹਿਲੇ ਨਾਂ ਦੀਆਂ ਕਾਰਾਂ ਨੇ।
ਠੀਕ ਹੈ ਜੀ। ਜੀ।
ਹਾਂਜੀ, ਇਹ 2016 ਮਾਡਲ dzire।
ਜੀ।
ਇਹ ਕਾਰ ਤੋਂ ਸ਼ੁਰੂ ਨੇ, ਇਹ ਹੈਗੀ ਹੈ ਮਰੂਤੀ ਦੀ ਵੈਗਨਰ, ਸਿਰਫ 50,000 ਰੁਪਏ ਦੇ ਕੇ ਆਪਦਾ ਕੰਮ ਸ਼ੁਰੂ ਕਰ, ਆਪਦੀ ਕਾਰ ਦੇ ਮਾਲਕ ਬਣਾ।
ਹਾਂਜੀ ਜੀ ਵੀਰੇ, ਠੀਕ ਹੈ ਜੀ। ਤੁਸੀਂ ਦੋਸਤੋ 50,000 ਰੁਪਇਆ ਲਿਆਓ, ਤੁਸੀਂ ਗੱਡੀ ਲੈ ਜਾਓ।
ਹਾਂਜੀ, ਤੇ ਜਿਵੇਂ ਗ੍ਰੈਂਡ i10 diesel ਦੇ ਵਿੱਚ ਕਾਰ ਹੈ, ਬਹੁਤ ਵਧੀਆ ਕਾਰ ਹੈ, ਲੋਕ ਕਾਰ ਆ ਸਲੈਰੀਓ 2019 ਮਾਡਲ, ਦੁਬਾਰਾ ਤੋਂ ਪੈਟਰੋਲ CNG ਦੇ ਵਿੱਚ।
ਹਾਂਜੀ, ਠੀਕ ਹੈ ਜੀ।
ਅਗਲੀ ਕਾਰ ਫਿਰ ਗ੍ਰੈਂਡ i10, grand i10 ਚ ਆਪਣੇ ਕੋਲ ਕਾਫੀ ਕੁਆਂਟੀਟੀ ਹੈਗੀ ਹੈ।
ਠੀਕ ਹੈ ਜੀ।
ਕੋਈ ਵੀ ਮੇਰਾ ਮਿੱਤਰ ਕਿਸੇ ਵੀ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਕਮਰਸ਼ੀਅਲ ਕਾਰ ਲੈਣੀ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ।
ਦੋਸਤੋ।
i10 ਦੀ ਨਵੀਂ ਸ਼ੇਪ 18 ਮਾਡਲ,
ਠੀਕ ਹੈ ਜੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਮੈਂ ਇਕਬਾਲ ਸਿੰਘ ਹਾਜ਼ਰ ਹੋਇਆ ਇੱਕ ਨਵੀਂ ਵੀਡੀਓ ਲੈ ਕੇ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਗੱਡੀਆਂ ਦੀ ਵੀਡੀਓ ਲੈ ਕੇ ਆਉਂਦੇ ਹੁੰਦੇ ਆ, ਤੇ ਅੱਜ ਆਪਾਂ ਕੁਛ ਥੋੜ੍ਹਾ ਜਿਹਾ ਵੱਖਰਾ ਕੀਤਾ ਵਾ, ਕਿਉਂਕਿ ਗੱਡੀਆਂ ਦੀ ਵੀਡੀਓ ਤਾਂ ਆਪਾਂ ਰੋਜ਼ ਲੈ ਕੇ ਆਈਦਾ। ਅੱਜ ਵੀ ਪਰ ਮੈਂ ਲੈ ਕੇ ਗੱਡੀਆਂ ਦੀ ਵੀਡੀਓ ਆਇਆ, ਪਰ ਅੱਜ ਲੈ ਕੇ ਆਇਆ ਮੈਂ ਕਮਰਸ਼ੀਅਲ ਗੱਡੀਆਂ ਦੀ, ਕਿਉਂਕਿ ਜਿਹੜੇ ਭਰਾ ਜ਼ਿਆਦਾਤਰ ਫ੍ਰੀ ਹੁੰਦੇ ਆ ਹਨਾ, ਕੋਈ ਕੰਮ ਕਰਨਾ ਚਾਹੁੰਦਾ ਵਾ, ਜਾਂ ਕੋਈ ਡਰਾਈਵਰ ਵੀਰ ਆ ਵੀ ਆਪਣਾ 10-15 ਹਜ਼ਾਰ ਤੇ ਕੋਈ ਜੋਬ ਕਰਦਾ ਵਾ ਹਨਾ, ਜਾਂ ਕੋਈ ਰੈਂਟ ਤੇ ਗੱਡੀ ਚਲਾਉਂਦਾ, ਵੀ ਉਹਦੇ ਲਈ ਆਪਾਂ ਇੱਕ ਸੁਨਹਿਰੀ ਮੌਕਾ ਦਿੱਤਾ ਵਾ ਉਹਨਾਂ ਵਾਸਤੇ ਵੀ, ਤਾਂ ਕਿ ਕੋਈ ਵੀਰ ਆਪਣੀ ਗੱਡੀ ਚਲਾ ਪਾ ਕੇ ਆਪਣੀ ਗੱਡੀ ਪਰਚੇਜ ਕਰਕੇ ਟੈਕਸੀ ਦਾ ਕੰਮ ਕਰ ਸਕਦਾ, ਤੇ ਉਹਨਾਂ ਲਈ ਇੱਕ ਸੁਨਹਿਰੀ ਮੌਕਾ ਵਾ।
ਉਹਦੇ ਲਈ ਸੁਨਹਿਰਾ ਮੌਕਾ।
ਤੇ ਇਸ ਵੀਡੀਓ ਨੂੰ ਆਪਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਆਪਾਂ ਪਹੁੰਚੇ ਹਾਂ imperial car bazar Ludhiana, ਤੇ ਵੀਰੇ ਹੁਣੀ ਅੱਜ ਹੋਣਗੇ ਸਤਨਾਮ ਸਿੰਘ ਜੀ ਹੁਣੀ, ਇਹਨਾਂ ਨਾਲ ਆਪਾਂ ਕਰਾਂਗੇ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਠੀਕ ਆ ਜੀ।
ਹਾਂਜੀ,
ਤੇ ਇੱਕ ਵੀਰਾਂ ਨੂੰ ਮੈਂ ਦੱਸਣੀ ਚਾਹੁੰਦਾ, ਇਹ ਆਪਣੀ ਵੀਡੀਓ ਦੂਸਰਾ ਭਾਗ ਆ। ਜੇ ਪਹਿਲਾ ਭਾਗ ਤੁਸੀਂ ਨਹੀਂ ਦੇਖਿਆ ਤਾਂ ਆਪਣੇ ਚੈਨਲ ਤੇ ਜਾ ਕੇ ਤੁਸੀਂ ਜ਼ਰੂਰ ਦੇਖ ਲਓ, ਤੇ ਕਿਉਂਕਿ ਉਹਨਾਂ ਦੇ ਵਿੱਚ ਆਪਾਂ 18 ਤੋਂ 20 ਗੱਡੀਆਂ ਦੀ ਜਾਣਕਾਰੀ ਦਿੱਤੀ ਹੋਈ ਆ, ਤੇ ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਆ। ਤੇ ਆਓ ਕਰਦੇ ਆ ਗੱਲਬਾਤ ਆਪਾਂ ਵੀਰੇ ਹੁਣਾਂ ਨਾਲ।
ਪਹਿਲੀ ਕਾਰ ਤੋਂ ਸ਼ੁਰੂ ਨੇ, ਇਹ ਹੈਗੀ ਹੈ ਮਰੂਤੀ ਦੀ ਵੈਗਨਰ।
ਹਾਂਜੀ ਜੀ ਵੀਰੇ।
ਇਹ ਪੈਟਰੋਲ ਪਲੱਸ CNG ਚ ਆ ਜਾਂਦੀ ਕਾਰ, 2021 ਮਾਡਲ ਕਾਰ ਹੈ ਇਹ।
ਜੀ ਜੀ। ਬਾਈ ਜੀ, ਇੱਕ ਤਾਂ ਆਪਾਂ ਨੂੰ ਸਾਰਿਆਂ ਨੂੰ ਪਹਿਲਾਂ ਇਹ ਦੋ ਵੀ ਦੱਸੋ ਜੀ, ਜਿੱਦਾਂ ਕੋਈ ਵੀਰ ਆਪਣਾ ਵੀਡੀਓ ਦੇਖਦਾ, ਉਹਨਾਂ ਨੇ ਲੈਣੀ ਹੈ ਨਾ ਗੱਡੀ, ਆਪਣੇ ਪਸੰਦ ਆਉਂਦੀ ਆ, ਉਹਨਾਂ ਨੇ ਗੱਡੀ ਪਰਚੇਜ ਕਰਨੀ ਆਪਣੇ ਤੋਂ, ਉਹ ਆਪਣੇ ਤੇ ਕਿੱਦਾਂ ਟਰਸਟ ਕਰ ਸਕਦਾ ਤੇ ਕੀ ਐਡਰੈਸ ਆਪਣਾ?
ਹਾਂਜੀ, ਆਪਣਾ ਐਡਰੈਸ ਆ ਇੱਥੇ, ਹਾਂ, ਆਪਣਾ ਇੰਪੀਰੀਅਲ ਕਾਰ ਦੇ ਨਾਂ ਤੇ ਆਫਿਸ ਹੈ, ਬਿਗ ਕਾਰ ਬਾਜ਼ਾਰ 'ਚ, ਏਆਲੀ ਚੌਂਕ, ਫਿਰੋਜ਼ਪੁਰ ਰੋਡ, ਲੁਧਿਆਣਾ।
ਹਾਂਜੀ ਜੀ।
ਤੇ ਸਾਰਿਆਂ ਨੂੰ ਆਲਮੋਸਟ ਪਤਾ ਹੀ ਆ ਵੀ ਏਆਲੀ ਚੌਂਕ ਕਾਰ ਬਾਜ਼ਾਰ ਲੱਗਦਾ ਵੱਡਾ।
ਠੀਕ ਹੈ ਜੀ। ਹਾਂਜੀ
ਤੇ ਇੱਥੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ, ਬਾਕੀ ਸਕਰੀਨ ਤੇ ਨੰਬਰ ਦੇ ਦਿਓ, ਫੋਨ ਲਾ ਕੇ ਕੰਟੈਕਟ ਕਰ ਸਕਦੇ ਆ ਨਾ।
ਹਾਂਜੀ, ਉਹ ਤੁਹਾਡਾ ਨੰਬਰ ਦੇ ਦਾਂਗੇ।
ਕੋਸ਼ਿਸ਼ ਕਰਾਂਗੇ ਤੁਹਾਨੂੰ ਲੋਕੇਸ਼ਨ ਵੀ ਉਹਦੇ 'ਚ ਲੋਕੇਸ਼ਨ ਦਾ ਵੀ ਲਿੰਕ ਪਾ ਦਾਂਗੇ ਆਪਾਂ ਇੱਕ ਵਾਰੀ ਉਹਦੇ 'ਚ।
ਇੱਕ ਬਾਈ ਜੀ ਜਿਵੇਂ ਹੁਣ ਜੀ ਠੀਕ ਹੈ ਜੀ।
ਹਾਂਜੀ
ਤੇ ਇੱਕ ਜੀ ਜਿੱਦਾਂ ਹੁਣ ਨਾ ਆਪਣਾ ਵੀ ਕਿਉਂਕਿ ਕਮਰਸ਼ੀਅਲ ਗੱਡੀਆਂ ਵਾ, ਕਿਸੇ ਡਰਾਈਵਰ ਭਰਾ ਨੇ ਲੈਣੀ ਆਪਣੇ ਵੀਰ ਨੇ, ਕੋਈ ਕਈ ਵਾਰ ਬਜਟ ਘੱਟ ਹੁੰਦਾ, ਪੇਮੈਂਟ ਘੱਟ ਹੁੰਦੀ ਆ, ਉਹ ਆਪਾਂ ਨੂੰ ਡਾਊਨ ਪੇਮੈਂਟ ਕਿੰਨੀ ਦੇ ਸਕਦਾ?
ਹਾਂਜੀ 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 ਹਾਂ, ਘੱਟ ਬਜਟ ਵਾਲੇ ਸਭ ਤੋਂ ਸਟਾਰਟਿੰਗ ਘੱਟ ਤੋਂ ਘੱਟ ਆਪਣੀ ਹੋ ਜਾਂਦੀ ਹੈ 50,000 ਰੁਪਏ ਤੋਂ।
ਠੀਕ ਹੈ ਜੀ।
ਸਿਰਫ 50,000 ਰੁਪਏ ਦੇ ਕੇ ਆਪਦਾ ਕੰਮ ਸ਼ੁਰੂ ਕਰ, ਆਪਦੀ ਕਾਰ ਦੇ ਮਾਲਕ ਬਣਾ।
ਤੁਸੀਂ ਦੋਸਤੋ 50,000 ਰੁਪਇਆ ਲਿਆਓ, ਤੁਸੀਂ ਗੱਡੀ ਲੈ ਜਾਓ।
ਤੇ ਜੋ ਉਹ ਹੋਊਗਾ ਜੋ ਕਿਸ਼ਤਾਂ ਹਨਾ।
ਬਾਕੀ ਬੈਂਕ ਤੋਂ ਫਾਈਨਾਂਸ ਹੋ ਜਾਂਦੀ ਹੈ।
ਫਾਈਨਾਂਸ ਹੋ ਜੂਗੀ।
ਹਾਂਜੀ।
ਠੀਕ ਹੈ ਜੀ।
ਇਹ ਹੁਣ ਜਿਵੇਂ 21 ਮਾਡਲ ਕਾਰ ਆ। ਇਹ ਉੱਚੇ ਮਾਡਲ ਕਰਕੇ ਇਹਦਾ ਥੋੜੀ ਡਾਊਨ ਪੇਮੈਂਟ ਵੱਧ ਜਾਂਦੀ ਹੈ।
ਠੀਕ ਹੈ ਜੀ।
ਇਹ ਲੱਖ ਰੁਪਏ ਦੇ ਕੇ ਡਾਊਨ ਪੇਮੈਂਟ ਹੋਊਗੀ ਕਾਰ। 21 ਮਾਡਲ ਹੈ, ਪੈਟਰੋਲ ਪਲੱਸ CNG।
ਠੀਕ ਹੈ ਜੀ।
ਮਤਲਬ ਇਹ ਕਾਰਾਂ ਤੁਸੀਂ ਲੈ ਕੇ ਆਲ ਓਵਰ ਤੁਹਾਡੀ ਅਟੈਚ ਕਰਾ ਕੇ ਦੇਵਾਂਗੇ। ਤੁਸੀਂ ਮਤਲਬ ਘੱਟੋ ਘੱਟ 50,000 ਮਹੀਨੇ ਦਾ, ਵੱਧ ਤੋਂ ਵੱਧ ਲੱਖ ਰੁਪਏ ਵੀ ਕਮਾ ਸਕਦੇ ਹੋ ਮਹੀਨੇ ਦਾ।
ਠੀਕ ਹੈ ਜੀ।
ਉਹ ਤੁਹਾਡੀ ਆਪ ਦੇ ਉੱਤੇ ਵੀ ਤੁਹਾਡੀ ਐਫੀਸ਼ੀਐਂਸੀ ਕਿੱਥੇ ਖੜੀ ਹੈ, ਤੁਸੀਂ ਕਿੰਨੀ ਮਿਹਨਤ ਕਰ ਸਕਦੇ ਹੋ।
ਤੁਸੀਂ ਮਿਹਨਤ ਕਿੰਨੀ ਕਰ ਸਕਦੇ ਹੋ।
ਠੀਕ ਹੈ ਜੀ, ਇਹ ਕਾਰ ਹੋ ਗਈ। ਇਸ ਤੋਂ ਬਾਅਦ ਅਗਲੀ ਕਾਰ ਆ ਜਾਂਦੀ ਜਿਵੇਂ ਗ੍ਰੈਂਡ i10 diesel ਦੇ ਵਿੱਚ ਕਾਰ ਹੈ। ਬਹੁਤ ਵਧੀਆ ਕਾਰ ਹੈ, ਲੋਕ ਘਰ 'ਚ ਫੈਮਿਲੀ ਲਈ ਵੀ ਯੂਜ਼ ਕਰਦੇ ਨੇ। ਤੇ ਇਹ ਕਾਰ ਤੁਹਾਨੂੰ ਮਿਲ ਜਾਂਦੀ ਹੈ ਤਕਰੀਬਨ 50,000 ਰੁਪਏ ਡਾਊਨ ਪੇਮੈਂਟ ਦੇ ਕੇ। ਸਭ ਤੋਂ ਸਸਤੀ ਇਹ ਪ੍ਰੋਡਕਟ ਆ ਸਾਡੇ ਕੋਲ।
ਠੀਕ ਹੈ ਜੀ। ਤੇ ਉਹਦਾ
ਉੱਚੇ ਮਾਡਲ ਦੀ ਕਾਰ ਆ, 2017 ਦਸੰਬਰ ਦੀ ਹੈ। ਇਹ ਨਹੀਂ ਕਿ 50,000 ਨੂੰ ਦੇ ਰਹੇ ਹਾਂ, ਸਸਤੀ ਦੇ ਰਹੇ ਹਾਂ ਵੀ ਨੀਵਾਂ ਮਾਡਲ ਆ, ਘਸੀਪਿੱਟੀ ਕਾਰ ਆ, ਨਵੀਆਂ ਕਾਰਾਂ ਨੇ।
ਦੋਸਤੋ, ਤੁਸੀਂ ਨਾ ਜਦੋਂ ਵਿਜ਼ਿਟ ਕਰੋਗੇ, ਤੁਸੀਂ ਗੱਡੀ ਚੰਗੀ ਤਰ੍ਹਾਂ ਚੈੱਕ ਕਰਿਓ। ਬਾਈ ਹੁਣੀ ਜਿੰਨੀਆਂ ਵੀ ਗੱਡੀਆਂ, ਤਕਰੀਬਨ ਸਾਰੀਆਂ ਗੱਡੀਆਂ ਵੀਰੇ ਹੁਣਾਂ ਕੋਲੇ ਵਧੀਆ ਗੱਡੀਆਂ ਵਾ। ਬਾਕੀ ਤੁਸੀਂ ਤਸੱਲੀ ਕਰਕੇ ਬਾਈ ਹੁਣਾਂ ਨਾਲ ਫੇਰ ਡਿਸਕਸ ਕਰ ਸਕਦੇ ਹੋ। ਤੇ ਬਾਈ ਜੀ ਰੇਟ ਕੀ ਹੈ ਜੀ?
ਇਹ ਜਿਵੇਂ 2017 ਮਾਡਲ ਆ, ਡੀਜ਼ਲ ਦੀ ਕਾਰ ਹੈ। 50,000 ਰੁਪਏ ਤੋਂ ਡਾਊਨ ਪੇਮੈਂਟ ਦੇਣੀ ਹੈ, ਬਾਕੀ ਬੈਂਕ ਤੋਂ ਫਾਈਨਾਂਸ ਹੋ ਜਾਂਦੀ ਹੈ। 3 ਕੁ ਸਾਲਾਂ ਦਾ ਲੋਨ, ਲਗਭਗ ਕੋਈ 11,000, 10 11,000 ਕਿਸ਼ਤ ਬਣਦੀ ਹੈ।
ਠੀਕ ਹੈ ਜੀ। ਉਹ ਬੰਦਾ ਕੰਮ ਵਾਲਾ ਜਿਹੜਾ ਮਿਹਨਤ ਵਾਲਾ, ਉਹਨੇ ਕੱਢ ਹੀ ਲੈਣੀ।
ਬੜੇ ਬੜੇ ਕੰਮ ਵਾਲੇ ਨੇ ਬੜੇ ਆਰਾਮ ਨਾਲ ਕੱਢਣੀ ਹੈ।
ਜੀ ਹਾਂਜੀ।
ਅਗਲੀ ਕਾਰ ਆ ਸਲੈਰੀਓ 2019 ਮਾਡਲ, ਦੁਬਾਰਾ ਤੋਂ ਪੈਟਰੋਲ CNG ਦੇ ਵਿੱਚ।
ਠੀਕ ਹੈ ਜੀ।
ਇਹ ਕਾਰ 80,000 ਰੁਪਏ ਡਾਊਨ ਪੇਮੈਂਟ ਦੇ ਕੇ ਮਿਲ ਜੇਗੀ।
ਠੀਕ ਹੈ ਜੀ।
ਇਹਦੀ ਵੀ ਕਿਸ਼ਤ ਸੇਮ ਉਹੀ ਆਪਣਾ 11 11,500 ਦੇ ਆਈਡੀਆ ਬਣ ਜਾਏਗੀ।
ਠੀਕ ਹੈ ਜੀ। ਇਹ ਪੈਟਰੋਲ ਹੈ ਜੀ?
ਹਾਂਜੀ। ਇਹ ਪੈਟਰੋਲ ਪਲੱਸ CNG ਹੈ।
ਠੀਕ ਹੈ ਜੀ।
2019 ਮਾਡਲ ਦੀ ਪੈਟਰੋਲ CNG Celerio.
ਜੀ ਹਾਂਜੀ।
ਇਸ ਤੋਂ ਬਾਅਦ ਅਗਲੀ ਕਾਰ ਫਿਰ ਗ੍ਰੈਂਡ i10। Grand i10 ਚ ਆਪਣੇ ਕੋਲ ਕਾਫੀ ਕੁਆਂਟੀਟੀ ਹੈਗੀ ਹੈ।
ਠੀਕ ਹੈ ਜੀ।
ਕੋਈ ਵੀ ਮੇਰਾ ਮਿੱਤਰ ਲੈਣਾ ਚਾਹੁੰਦਾ ਤਾਂ ਸਾਡੇ ਨਾਲ ਕੰਟੈਕਟ ਕਰ ਲਵੇ ਨਾ। ਉਹ ਖੜੀ ਹੈ ਕਾਰ, ਆਹ ਖੜੀ ਹੈ ਇੱਕ, ਉਹ 2018 ਮਾਡਲ ਦੀ ਵੀ ਗ੍ਰੈਂਡ i10 ਇੱਕ ਹੈਗੀ ਹੈ।
ਠੀਕ ਹੈ ਜੀ।
ਬਾਕੀ 17 ਦਸੰਬਰ ਨੇ ਇੱਕ 18 ਇਹ ਵੀ 17 ਮਾਡਲ ਹੈ।
ਆਹ ਕਿਹੜਾ ਮਾਡਲ ਹੈ ਜੀ? ਆ ਦੋਸਤੋ, 17 ਮਾਡਲ ਗੱਡੀ ਤੁਸੀਂ ਦੇਖ ਸਕਦੇ ਆ, ਗੱਡੀ ਬਹੁਤ ਵਧੀਆ ਵਾ। ਬਾਕੀ ਭਾਜੀ ਹੁਣੀ ਜਿੰਨੇ ਵੀ ਤੁਹਾਡਾ ਕੋਈ ਵੀ ਪੇਪਰ ਵਰਕ ਹੋਊਗਾ, ਵੀਰੇ ਹੁਣੀ ਕਰਵਾ ਕੇ ਦੇਣਗੇ ਤੁਹਾਨੂੰ, ਯਾਨੀ ਕਿ ਪੂਰਾ ਚੰਗੀ ਤਰ੍ਹਾਂ ਤਿਆਰ ਕਰਕੇ ਤੁਹਾਨੂੰ ਭੇਜਣਗੇ ਤੁਹਾਨੂੰ।
ਬਾਕੀ ਹੋਰ ਵੀ ਕਮਰਸ਼ੀਅਲ ਕਾਰਾਂ ਆਉਂਦੀਆਂ ਰਹਿੰਦੀਆਂ। ਫਿਲਹਾਲ ਸਟਾਕ ਦੇ ਵਿੱਚ ਆਪਣੇ ਕੋਲ ਇਹ ਆ, ਕੱਲ ਹੋਰ ਵੀ ਆ ਜਾਣਗੀਆਂ, ਪਰਸੋਂ ਹੋਰ ਆ ਜਾਣਗੀਆਂ ਕਾਰਾਂ।
ਠੀਕ ਹੈ ਜੀ।
ਆਉਂਦੀਆਂ ਜਾਂਦੀਆਂ ਰਹਿੰਦੀਆਂ ਕਾਰਾਂ ਜਿੰਨੀਆਂ।
ਠੀਕ ਹੈ ਜੀ। ਬਿਲਕੁਲ ਜੀ।
ਕਿਸੇ ਵੀ ਵੀਰ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਕਮਰਸ਼ੀਅਲ ਕਾਰ ਲੈਣੀ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ।
ਦੋਸਤੋ, ਜਿਹੜੀਆਂ ਗੱਡੀਆਂ ਹੈਗੀਆਂ ਆਪਣੇ ਕੋਲੇ ਉਹ ਤਾਂ ਅਵੇਲੇਬਲ ਹੈਗੀਆਂ ਜੀ, ਉਸ ਤੋਂ ਬਿਨਾਂ ਵੀ ਹੈ ਤੁਹਾਨੂੰ ਚਾਹੀਦੀ, ਵੀਰੇ ਉਹਨਾਂ ਨਾਲ ਗੱਲ ਕਰ ਲਓ, ਤੁਹਾਨੂੰ ਗੱਡੀ ਅਵੇਲੇਬਲ ਕਰਾ ਕੇ ਦੇਣਗੇ।
ਇੱਕ ਆਹ dzire ਵੀ ਦਿਖਾ ਦਿਓ ਵੀਰੇ। ਇਹ dzire 2016 ਮਾਡਲ।
ਬਾਈ ਇਹ ਗੱਡੀ ਕਿਆ ਮਾਡਲ ਹੈ ਜੀ?
ਇਹ 18 ਮਾਡਲ ਹੈ।
ਇਹ 18 ਮਾਡਲ ਹੈ ਜੀ।
ਹਾਂਜੀ।
ਠੀਕ ਹੈ ਜੀ। ਇਹਦੀ ਕੀ ਰੇਟ ਹੈ ਜੀ ਇਹਦਾ?
ਇਹਦਾ ਆਪਣੇ ਡਾਊਨ ਪੇਮੈਂਟ ਵਧੂਗੀ।
ਠੀਕ ਹੈ ਜੀ।
ਇਹਦੀ ਲਗਭਗ ਤੁਸੀਂ 70,000 ਰੁਪਏ ਦੇ ਕੇ ਲੈ ਸਕਦੇ ਹੋ।
ਠੀਕ ਹੈ ਜੀ।
18 ਮਾਡਲ ਦੀ।
ਹਾਂਜੀ, ਅੱਗੇ ਜੀ?
ਸਾਰੀਆਂ ਪਹਿਲੇ ਨਾਂ ਦੀਆਂ ਕਾਰਾਂ ਨੇ। ਹਾਂਜੀ, ਇਹ 2016 ਮਾਡਲ dzire. ਇਹ ਆਪਾਂ 3.5 ਲੱਖ ਰੁਪਏ ਦੀ ਕਾਰ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਡਾਊਨ ਪੇਮੈਂਟ ਜੀ ਇਹਦੀ?
ਡਾਊਨ ਪੇਮੈਂਟ ਇਹ ਵੀ 60,000 ਰੁਪਏ ਦੇ ਕੇ ਮਿਲ ਜਾਣੀ।
60,000 ਰੁਪਏ ਦੇ ਕੇ ਤੁਸੀਂ ਗੱਡੀ ਦੇ ਦੋਗੇ।
ਗੱਡੀ ਲੈ ਸਕਦੇ ਹੋ।
ਜੀ, ਇਹ ਪੈਟਰੋਲ ਹੈ ਜੀ ਕਿਹੜੀ ਹੈ?
ਇਹ ਡੀਜ਼ਲ, ਡੀਜ਼ਲ।
ਡੀਜ਼ਲ ਗੱਡੀ, ਹਾਂਜੀ। ਅੱਗੇ ਜੀ?
ਡੀਜ਼ਲ 2016 ਆਲ ਇੰਡੀਆ ਪਰ।
ਹਾਂਜੀ।
ਇੱਕ ਆਹ ਖੜੀ ਹੈ, ਇਹ ਗ੍ਰੈਂਡ i10 ਦੀ ਨਵੀਂ ਸ਼ੇਪ, 18 ਮਾਡਲ।
ਠੀਕ ਹੈ ਜੀ।
ਅਗੇਨ ਫੇਰ ਇਹ ਕਾਰ ਤੁਸੀਂ 70,000 ਰੁਪਏ ਡਾਊਨ ਪੇਮੈਂਟ ਦੇ ਕੇ ਲੈ ਸਕਦੇ ਹੋ।
ਠੀਕ ਹੈ ਜੀ।
ਇਹ ਉੱਚੇ ਵਾਲਾ ਵੇਰੀਐਂਟ ਆ, ਜਿਵੇਂ ਦੋ ਬੇਸ ਮਾਡਲ ਸੀਗੇ, ਇਹ ਆਪਣਾ ਮੈਗਨਾ ਮਾਡਲ ਹੈ।
ਠੀਕ ਹੈ ਜੀ।
ਇਹਦੇ ਚਾਰੇ ਪਾਵਰ ਵਿੰਡੋ ਵਗੈਰਾ ਆ ਜਾਂਦੀਆਂ।
ਠੀਕ ਹੈ ਜੀ।
ਇਹ ਲਾਸਟ ਕਾਰ ਹੈ ਫਿਲਹਾਲ।
ਜੀ।
ਮੇਰਾ ਵੀਰ, ਜਿਵੇਂ ਟੈਕਸੀ ਦੇ ਵਿੱਚ ਜ਼ਿਆਦਾ ਤੌਰ ਤੇ ਆਮ ਤੌਰ ਤੇ ਕਿਹਾ ਜਾਂਦਾ ਕਈ ਵੀ ਗ੍ਰੈਂਡ i10 ਦਾ ਇੰਜਨ ਛੋਟਾ ਜੀ, ਤਿੰਨ ਸਿਲੰਡਰ ਇੰਜਨ ਕਾਮਯਾਬ ਨਹੀਂ, ਇੰਜਨ ਪ੍ਰੋਬਲਮ ਆ ਜਾਂਦੀ ਹੈ।
ਠੀਕ ਹੈ ਜੀ।
ਮੈਂ 150 ਪਲੱਸ ਕਾਰ ਵੇਚ ਚੁੱਕੀ ਹਾਂ ਗ੍ਰੈਂਡ i10 ਇਕੱਲੀ ਗ੍ਰੈਂਡ i10 ਦੀ ਗੱਲ ਕਰਦੇ ਹਾਂ।
ਜੀ।
ਮਤਲਬ ਕਿਸੇ ਦਾ ਵੀ ਕੋਈ ਉਲਾਂਭਾ ਨਹੀਂ ਅਜੇ ਤੱਕ।
ਠੀਕ ਹੈ ਜੀ।
ਤੇ ਮਤਲਬ ਨਿਸ਼ਚਿੰਤ ਹੋ ਕੇ ਆ ਸਕਦਾ ਸਾਡੇ ਕੋਈ ਮਿੱਤਰ। ਤੇ ਇੰਜਨ ਗੇਅਰ ਦੀ ਆਪਾਂ ਫੁੱਲ ਗਾਰੰਟੀ ਦੇਈਦੀ ਹੈ ਹਰੇਕ ਨੂੰ।
ਠੀਕ ਹੈ ਜੀ।
ਮਾਈਨਰ ਪ੍ਰੋਬਲਮਸ ਹਰੇਕ ਕਾਰ 'ਚ ਆਉਂਦੀਆਂ ਨੇ, ਛੋਟੀਆਂ ਮੋਟੀਆਂ ਦਿੱਕਤਾਂ ਕਸਟਮਰ ਆਪ ਦੇਖੂਗਾ।
ਬਿਲਕੁਲ ਜੀ।
ਮੇਜਰ ਪ੍ਰੋਬਲਮ ਕੋਈ ਗੇਅਰ ਖਰਾਬ ਹੋ ਗਿਆ, ਕੋਈ ਇੰਜਨ ਖਰਾਬ ਹੋ ਗਿਆ, ਉਹਦਾ ਮੈਂ ਜ਼ਿੰਮੇਵਾਰ ਬੈਠਾ।
ਬਿਲਕੁਲ ਜੀ।
ਉਹ ਆਪਣੀ ਗਾਰੰਟੀ।
ਦੋਸਤੋ, ਤੁਸੀਂ ਬੇਫਿਕਰ ਹੋ ਕੇ ਦੂਰੋਂ ਨੇੜਿਓਂ ਕਿਤੋਂ ਵੀ ਆਉਣਾ ਵਾ ਤੁਸੀਂ
ਪੂਰੇ ਪੰਜਾਬ ਛੱਡੋ, ਪੈਨ ਇੰਡੀਆ ਲੋਨ ਆਪਣੇ ਕੋਲ ਅਵੇਲੇਬਲ ਆ।
ਠੀਕ ਹੈ ਜੀ, ਤੁਸੀਂ ਆ ਸਕਦੇ ਹੋ।
ਮਤਲਬ ਪੰਜਾਬ ਤੋਂ ਬਾਹਰ ਦਾ ਵੀ ਕੋਈ ਮੇਰਾ ਵੀਰ ਇੰਟਰਸਟਡ ਹੋਵੇ ਲੈਣ 'ਚ, ਉਹਦੇ ਲਈ ਵੀ ਆਪਾਂ ਫਾਈਨਾਂਸ ਕਰਾ ਦਾਂਗੇ, ਚਾਹੇ ਪ੍ਰਾਈਵੇਟ ਕਾਰ ਲੈਣੀ ਹੈ, ਚਾਹੇ ਕਮਰਸ਼ੀਅਲ ਕਾਰ ਲੈਣੀ ਕਿਸੇ ਨੇ।
ਜੀ, ਠੀਕ ਹੈ ਜੀ।
ਸਾਰੀਆਂ ਪੈਨ ਇੰਡੀਆ ਲੋਨ।
ਪੰਜਾਬ ਛੱਡੋ, ਜਿੱਥੋਂ ਮਰਜ਼ੀ ਤੁਸੀਂ ਆ ਸਕਦੇ ਹੋ।
ਕਿਤੋਂ ਦੀ ਹਾਂ, ਚਾਹੇ ਕਿਸੇ ਨੇ ਹਰਿਆਣਾ ਨੰਬਰ ਦੀ ਕਾਰ ਲੈਣੀ ਹੈ, ਇੱਥੋਂ ਦੀ ਆਈਡੀ ਹੈ, ਉਹਦਾ ਵੀ ਲੋਨ ਕਰਾ ਦਾਂਗੇ।
ਜੀ।
ਤੇ ਚਾਹੇ ਕੋਈ ਬੰਦਾ ਹਰਿਆਣੇ ਦਾ ਪੰਜਾਬ ਨੰਬਰ ਗੱਡੀ ਲੈਣ 'ਚ ਇੰਟਰਸਟਡ ਆ, ਉਹਦਾ ਵੀ ਉਸੇ ਨੰਬਰ ਤੇ ਲੋਨ ਕਰਾ ਦਾਂਗੇ, ਨੰਬਰ ਚੇਂਜ ਕਰਾਉਣ ਦੀ ਲੋੜ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਆ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ।
ਬਿਲਕੁਲ ਵੀਰੇ,
ਦੋਸਤੋ, ਸਭ ਤੋਂ ਜ਼ਿਆਦਾ ਧੰਨਵਾਦ ਤੁਹਾਡਾ, ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਆ।
ਹਾਂਜੀ।
ਤੇ ਤੁਸੀਂ ਟਾਈਮ ਕੱਢ ਕੇ ਵੀਡੀਓ ਦੇਖਦੇ ਹੋ।
ਇੱਕ ਵਾਰੀ ਆਫਿਸ ਵੱਲ ਨਿਗਾਹ ਮਰਵਾ ਦਿਓ, ਆਫਿਸ ਦਾ ਵਿਊ ਦੇਖ ਕੇ ਅਗਲਾ।
ਤੇ ਇੱਕ ਤੁਸੀਂ ਨੰਬਰ ਵੀ ਨੋਟ ਕਰ ਲਓ, ਤੁਹਾਡਾ ਨੰਬਰ ਸਕਰੀਨ ਤੇ ਵੀ ਚਲਾ ਦਾਂਗੇ ਭਾਜੀ ਹੁਣਾਂ ਦਾ, ਤੇ ਇੱਕ ਆਫਿਸ ਦੀ ਤੁਸੀਂ ਲੋਕੇਸ਼ਨ ਜ਼ਰੂਰ ਦੇਖ ਲਓ।
ਹਾਂਜੀ।
ਧੰਨਵਾਦ ਵੀਡੀਓ ਦੇਖਣ ਲਈ, ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ।
ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ।
ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਆਪਣਾ ਜਦੋਂ ਵੀ ਤੁਸੀਂ ਗੱਡੀ ਲੈਣ ਆਉਂਦੇ ਭਾਜੀ ਹੁਣਾਂ ਨੂੰ ਦੱਸਿਓ ਵੀ ਵੀਡੀਓ ਦੇਖ ਕੇ ਆਏ ਆ, ਤੁਹਾਨੂੰ ਕੋਈ ਨਾ ਕੋਈ ਡਿਸਕਾਊਂਟ ਜ਼ਰੂਰ ਦੇਣਗੇ।
ਹਾਂ, ਤੁਹਾਡੀ ਵੀਡੀਓ ਤੋਂ ਜਿਹੜੇ ਵੀ ਮੇਰੇ ਵੀਰ ਦੀ ਵੀਡੀਓ ਦੇਖ ਕੇ ਸਾਡੇ ਕੋਲੇ ਮਤਲਬ ਕਿ ਆਉਂਦੇ ਨੇ, ਤਾਂ ਉਹਨਾਂ ਨੂੰ ਸਪੈਸ਼ਲ ਤੋਂ ਅਲੱਗ ਤੋਂ ਡਿਸਕਾਊਂਟ ਵੀ ਦਿੱਤਾ ਜਾਊਗਾ, ਗਿਫਟ ਵੀ ਦਿੱਤੇ ਜਾਣਗੇ।
ਠੀਕ ਹੈ ਜੀ। ਬਸ ਤੁਸੀਂ ਦੋਸਤੋ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਆਇਓ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।
ਧੰਨਵਾਦ।